ਮੈਂ ਤਾਂ ਖਾਤਾ ਪੀਤਾ ਹੋ।
ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਨਵੇਂ ਵਲੌਗ ਦੇ ਵਿੱਚ।
ਵਿੱਚ ਵਿੱਚ ਬਲੌਗ ਦੇ ਵਿੱਚ।
ਹਾਂਜੀ, ਹੋਰ ਕਿਵੇਂ ਸਾਰੇ ਠੀਕ ਠਾਕ ਹੋ? ਤੇ ਬੁਲਾਓ, ਸਤਿ ਸ਼੍ਰੀ ਅਕਾਲ ਤੁਸੀਂ ਵੀ ਸਾਰੇ।
ਬੁਲਾਓ, ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਆਹ ਨਵਾਂ ਬੰਦਾ ਐਡ ਹੋਇਆ ਸਾਡਾ, ਨੂਰ ਦੀ ਫਰੈਂਡ।
ਹਾਂ, ਨੂਰ ਦੀ ਸਹੇਲੀ ਆ ਹਰੀਨਾ ਤੋਂ ਸਿਮਰਨ। ਤੇ ਹਾਂਜੀ, ਅੱਜ ਅਸੀਂ ਫੇਰ ਚੱਲੇ ਹਾਂ ਹੁਣ ਬਾਜ਼ਾਰ ਥੋੜੀ
ਸਿਮਰਨ ਸਿਮਰਨ।
ਅੱਜ ਨੂਰ ਦਾ ਬਰਥਡੇ ਆ।
ਜਿਹੀ ਖਰੀਦ। ਹਾਂ।
ਗੱਡੀ ਗੁੱਡੀ ਨੇ ਧੋਤੀ, ਮੈਂ ਸਵੇਰੇ ਗਿਆਰਾਂ ਵਜੇ ਉੱਠਿਆ, ਤਿਆਰ ਹੋ ਕੇ ਬਸ ਮੈਂ ਜੈਤੋ ਹੀ ਚੱਲਿਆ ਸਿੱਧਾ, ਕਿਉਂਕਿ ਸਾਡੇ ਕੰਮ ਇਹੋ ਜਿਹੇ ਨੇ।
ਹੂੰ
ਤੇ
ਆਹੋ, ਕੰਮ ਇਹੋ ਜਿਹਾ ਹੀ ਹੈ ਹਨਾ, ਸਵੇਰ ਜਲਦੀ ਉੱਠਿਆ ਨਹੀਂ ਜਾਂਦਾਗਾ।
ਕੰਮ ਇਹੋ ਜਿਹੀ ਆ ਜੀ, ਚਪੇੜੇ ਖਾਣ ਵਾਲੇ।
ਹਾਂਜੀ,
ਇਹ ਆ
ਹਾਂਜੀ ਜੀ, ਤੁਸੀਂ ਸਹੀ ਸੁਣਿਆ ਜੀ।
ਠੀਕ ਹੈ। ਤੇ ਅਸੀਂ ਜਾਣਾ ਹੁਣ ਨੂਰ ਦੇ ਲਈ ਕੇਕ ਖਰੀਦਣਾ ਇੱਕ ਤਾਂ, ਤੇ ਇੱਕ ਨਾ ਮੈਂ ਆਪਦੇ ਸੂਟ ਦਾ ਦੁਪੱਟਾ ਲੈ ਕੇ ਡਾਈ ਕਰਵਾਉਣਾ।
ਤੇ ਨਾਲੇ ਭੂਆ ਜੀ ਆਪਾਂ ਨੂੰ ਕਰ ਰਹੇ ਆ ਪਾਰਟੀ।
ਯੇ, ਨੂਰ ਨੇ ਫੋਨ ਲਿਆ ਗਾ, ਪਾਰਟੀ ਮੈਂ ਕਰਨੀ ਆ।
ਹੋਰ ਪਾਰਟੀ।
ਵਾਹ ਵਾਹ ਵਾਹ।
ਨੂਰ ਨੇ ਨਵਾਂ ਫੋਨ ਲਿਆ ਗਾਇਸ।
ਹਾਂ, ਨਾਲੇ ਤਾਂ ਨੂਰ ਨੇ ਮੇਰਾ ਖਰਚਾ ਕਰਾਤਾ, ਹੁਣ ਪਾਰਟੀ ਤੇ ਵੀ ਨੂਰ ਨੇ ਕਰਾਉਣਾ ਮੇਰਾ ਖਰਚਾ। ਲਓ ਵੀ, ਮੇਰਾ ਤਾਂ ਦੁਪੱਟਾ ਨਹੀਂ ਹੋਇਆ ਡਾਈ ਸੂਟ ਨਾਲ ਦਾ, ਕਿਉਂਕਿ ਅੱਜ ਡਰਾਈ ਕਲੀਨਰ ਕੋਈ ਵੀ ਹੈ ਨਹੀਂ ਸੀ। ਤੇ ਹੁਣ ਅਸੀਂ ਆ ਗਏ ਅੰਬੇ ਬੇਕਰੀ ਤੇ ਲੈਣ ਨੂਰ ਲਈ ਕੇਕ। ਓਕੇ, ਸਤਿ ਸ਼੍ਰੀ ਅਕਾਲ।
ਆਹ
ਹਾਂਜੀ, ਹਾਂ,
ਮੈਂ ਤੁਹਾਡੇ ਵਾਸਤੇ ਲੈ ਕੇ ਆਇਆ।
ਦੇਖੀਏ ਤੂੰ ਮੇਰਾ ਤੇ ਲੈ ਕੇ ਆਂਦਾ। Thank you Nobel. ਕਿਹਦੇ ਦੱਸ ਸੀਗਾ।
ਵੀਰੇ, ਉਹ ਸਪੈਸ਼ਲ ਕੇਕ ਕੱਢਦੇ ਆ ਬਦਾਮ ਵਾਲਾ।
ਚਲੋ ਵੀ, ਅੱਜ ਹੈਪੀ ਰੋਜ਼ ਡੇ ਨੋਬਲ ਵੱਲੋਂ ਤੁਹਾਨੂੰ ਲੈ ਕੇ।
ਇਹਨੂੰ ਕੇਕ ਖਵਾਵਾਂਗੇ ਅੱਜ, ਮੰਨੇਗੀ ਤੂੰ ਕੇਕ।
ਹੂੰ ਆਏ ਹੈ। ਹੂੰ
ਆ ਇੱਕ ਮਿੰਟ ਵੀਰੇ।
ਵੀਰੇ,
ਲਓ ਵੀ, ਆ ਗਏ ਅਸੀਂ ਅੰਬੇ ਬੇਕਰੀ ਤੇ। ਇੱਥੋਂ ਅਸੀਂ ਲੈਣਾ ਨੂਰਪ੍ਰੀਤ ਲਈ ਕੇਕ।
ਕੱਲੇ ਤੇ ਸਿੰਪਲ ਤੁਹਾਨੂੰ ਪਤਾ ਉਹ ਲਿਖਾਉਣਾ ਸੀ।
ਸਿੰਪਲ ਖਾਣਾ ਸੀ, ਕੋਈ ਨਹੀਂ ਤੇ ਮੂਹਰੇ ਵੀ ਖਾ ਲੈਣਾ। ਕੇਕ ਤਾਂ ਸੋਹਣਾ, ਠੀਕ ਹੈ, ਠੀਕ ਹੈ, ਆ ਜਾ।
ਲਿਖ ਦਵਾਂਗੇ ਜੀ, ਜੋ ਵੀ ਚਾਹੀਦਾ ਜੀ ਲਿਖ ਦਾਂਗੇ।
ਹੂੰ
ਲਿਖ ਕੇ ਹੈਲੋ
ਇਹਨਾਂ ਚੋਂ ਕੋਈ ਨਹੀਂ ਪਸੰਦ?
ਮੈਂ ਜ਼ਿਆਦਾ
ਕੇਕ ਤਾਂ ਨੂਰੇ ਆ ਵੀ ਬਹੁਤ ਸੋਹਣੇ ਆ ਹਨਾ।
ਉਹ ਮੈਨੂੰ ਤੁਹਾਨੂੰ ਪਤਾ
ਹਾਂ ਹਾਂ, ਰੁਪੀਸ ਪੰਦਰਾਂ।
ਉਹ ਤਾਂ ਕੇਕ ਬਹੁਤ ਆ।
ਕੀ ਕੇਕ?
ਕੇਕ
ਕੇਕ ਤਾਂ ਇੱਕ ਹੀ ਬਹੁਤ ਆ, ਵਾਲੇ ਕੀ ਕਰਨੇ ਆ?
ਆ ਦੇਖਿਓ,
ਇੱਕ ਲੈ ਲਓ ਬਸ, ਵਧੀਆ ਵਾਲਾ ਲੈ ਲਓ।
ਆ ਦੇਖਣਾ ਜੀ, ਇਦਾਂ ਪਾ ਕੇ ਟਵੰਟੀ
ਦੇਖ ਨੂਰ, ਕੀ ਲਿਖਣਾ?
ਇਦਾਂ ਡਾਲੀ।
ਇਹਨੂੰ ਮੈਂ ਕਰ ਦੂੰਗਾ।
ਹਮ ਵੀਹ।
ਜਿਹੜਾ ਜਿਹੜਾ ਸਮਾਨ ਚਾਹੀਦਾ ਨਾ ਨੂਰੇ, ਨਾਲੇ ਹੁਣੇ ਲੈ ਲਈ। ਵੀਰੇ, ਅੱਗੇ ਨਾ ਸਾਡੇ ਨਾਲ ਬਹੁਤ ਮਾੜੀ ਹੋਈ ਪਿਛਲੇ ਮਹੀਨੇ।
ਕੀ ਹੋਇਆ ਜੀ?
ਮੇਰੇ ਭਾਂਜੇ ਦਾ ਜਨਮ ਦਿਨ ਸੀ, ਅਸੀਂ ਨਾ ਟੋਪੀਆਂ ਲੈ ਕੇ ਗਏ। ਟੋਪੀਆਂ ਮੇਨ ਮਿਸਿੰਗ ਸੀ ਨਾ ਕੋਈ ਡੈਕੋਰੇਸ਼ਨ ਵਾਲਾ ਸਮਾਨ। ਵੀਰੇ ਨੇ ਅਸੀਂ ਸਾਰਾ ਕੁਝ ਕਿਹਾ, ਵੀਰੇ ਕਹਿੰਦਾ ਇੰਜ ਪਾ ਤਾ ਪਾ ਤਾ, ਉਹ ਇੱਕ ਲੜੀ ਪਾਈ ਸੀ ਤੇ ਉਹਨਾਂ ਨੇ ਭੁਲੇਖੇ ਜਿਹੇ ਚ।
ਕੋਈ ਗੱਲ ਨਹੀਂ ਜੀ। ਆ ਦੇਖੋ ਜੀ,
ਤੇ ਮੇਰੀ ਹਾਂ,
ਹੈਲੋ,
ਟਵੰਟੀ ਵਾਲਾ ਪਾਤਾ ਜੀ।
ਬਸ ਹੁਣ ਸਾਰਾ ਸਮਾਨ ਪਾ ਦਿਓ ਜਿਹਨਾਂ ਨੂੰ।
ਹਾਂਜੀ ਅੰਸ਼ਿਕਾ, ਮੈਂ ਯਾਰ ਬਾਹਰ ਸੀ।
ਤੇ ਇੱਕ ਨਾ ਮੇਰੇ ਵਿੱਚ ਕੈਪਸ ਦੇ ਦਿਓ ਬੱਚਿਆਂ ਲਈ।
ਕਿੰਨੀ ਆ ਜੀ?
ਤਿੰਨ ਚਾਰ।
ਨੂਰ ਤਾਂ ਫੋਨ 'ਚ ਖੁੱਬੀ ਹੋਈ ਹੈ, ਨੋਬਲ ਗਿਆ ਉਧਰ ਆਰਡਰ ਕਰਨ। ਲਓ ਜੀ, ਖਰੀਦ ਲਿਆ ਸੀ ਕੇਕ ਤੇ ਆ ਗਿਆ ਸੀ ਫਿਰ ਹੈਲੋ ਫੂਡ ਵਾਲਿਆਂ ਦੇ ਇੱਕ ਵਾਰ ਫੇਰ। ਇਹ ਸ਼ਿਲਕਾਂ ਦੀਆਂ ਬੜੀਆਂ ਸਵਾਦ ਹੁੰਦੀਆਂ।
ਵੀਰੇ, ਉਹ ਨਾ ਕਰੀ, ਮੈਂ ਸਨੈਪ ਪਾਉਣੀ ਤੇਰਾ।
ਹਾਏ, ਕਿਵੇਂ ਚਲਾ ਕੇ ਮਾਰਿਆ ਓਏ! ਆਹ ਕਿਹੜਾ ਨਿੱਕਾ ਜਿਹਾ ਕਰਾ ਲਿਆ ਸੀ ਤਾਂ ਤੁਸੀਂ?
ਸਮੋਲ ਕਰਾਇਆ, ਨਿੱਕਾ ਕਰਾਇਆ।
ਸਮਾਲ ਕਰਾਇਆ। ਚਲੋ, ਹੂੰ ਟੂਟ ਪੜੋ। ਚਲੋ ਬਈ, ਕਰੋ ਸ਼ੁਰੂ। ਨੋਬਲ ਤਾਂ ਲਬੇੜ ਹੀ ਦਿੱਤਾ। ਨੋਬਲ ਨੇ ਤਾਂ ਸਾਰਾ ਮਸਾਲੇ ਚ ਪਾ ਕੇ ਉੱਤੇ ਲਬੇੜ ਹੀ ਦਿੱਤਾ ਪੀਜ਼ੇ ਨੂੰ।
ਬਰਗਰ ਸਹੀ ਹੈ ਨਾ?
ਬਰਗਰ ਸਹੀ ਹੈ। ਹੂੰ ਰੈਪ ਇਹਨੂੰ ਬਣਾਉਣਾ ਸਵਾਦ।
ਇਹ ਟੁੱਟੇ ਮੋਟਰਸਾਈਕਲ ਲੈ ਕੇ ਮੈਕਡੋਨਲਡ ਵੜ ਗਏ, ਮੈਕਡੋਨਲਡ।
ਵੈਸੇ ਨਾ ਪੀਜ਼ੇ ਵਗੈਰਾ ਖਾਣ ਤੋਂ ਬਾਅਦ ਠੰਡਾ ਨਹੀਂ ਪੀਣਾ ਚਾਹੀਦਾ, ਹਨਾ? ਹੂੰ ਕਾਫੀ ਕਰਵਾ ਲੈਣੀ ਸੀ ਸਮਝਦੇ ਇਹਦੇ ਨਾਲ ਤੂੰ। ਲਓ ਜੀ, ਇੱਧਰ friends forever, school friends ਕਰੀ ਜਾਂਦੀ ਨਕਲੀ। ਹਲੋ, ਕਰਾਂ ਦੀ ਪੇਮੈਂਟ? ਚਲਿਏ।
ਲੈ, ਮੈਨੂੰ ਟੇਸਟ ਵੀ ਨਹੀਂ ਕਰਾਇਆ।
ਕਰਵਾ ਨੂਰ ਨੂੰ ਟੇਸਟ
ਨਹੀਂ, ਕੋਈ ਐਡੀ ਵੱਡੀ ਅਮਾਉਂਟ ਨਹੀਂ, ਇੱਕ ਦੋ ਸੈਵਨ।
ਹੈ।
ਆਪਣੇ ਹਲਵਾਈਆਂ ਦਾ ਫੋਨ ਨੰਬਰ ਹੈਗਾ ਤੁਹਾਡੇ ਕੋਲ?
ਇੱਧਰ ਤਾਂ ਆ ਜਾਓ। ਹੈ, ਨੰਬਰ ਹੈ ਨਹੀਂ ਬੰਟੂ ਵੀਰੇ ਦਾ ਨਾ।
ਹਾਂਜੀ, ਹੈਗਾ ਹੈ ਤੁਹਾਡੇ ਕੋਲ ਨੰਬਰ?
ਉਹ ਨਾ
ਉਹ ਦੁਕਾਨ ਤੇ ਮਿਲ ਜਾਣਗੇ,
ਉਹਨਾਂ ਨੂੰ ਸਮੋਸੇ ਦਾ ਆਰਡਰ ਦੇਣਾ ਸੀਗਾ।
ਭੂਆ ਭੂਆ ਮੇਰੀ ਪਰ ਭੂਆ ਮੇਰੀ।
ਉਹ ਵੀ ਮਿਲ ਜਾਣਗੇ ਉੱਥੇ।
ਹੂੰ ਵੀ ਮਿਲ ਜਾਣਗੇ ਨੰਬਰ ਪਰ ਕਈ ਵਾਰੀ ਹੁੰਦੇ ਨਹੀਂ ਉਹਨੇ ਬਣੇ।
ਮਿਲ ਜਾਣਗੇ।
ਇਹ ਤੇ ਬੱਸ ਸਟੈਂਡ ਵਾਲੇ ਕੋਲ ਦੇਖ ਲਿਆ।
ਮਿਲ ਜਾਣਗੇ।
ਹਾਂਜੀ, ਚਲੋ ਬਈ, ਕਰਤੀ ਇੱਧਰ ਨੂਰ ਨੇ ਪਾਰਟੀ। ਮੇਰੇ ਤੋਂ ਪੈਸੇ ਲੈ ਜਾ ਪਰ। ਹਾਂ, ਨੂਰ ਵੱਲੋਂ ਕਿਹੜੀ ਪਾਰਟੀ?
ਹੋਰ ਮੈਂ ਕੀ?
ਨੂਰ ਦੀ ਭੂਆ ਵੱਲੋਂ ਹੀ ਆ ਪਾਰਟੀਆਂ ਦਾ, ਹਨਾ? ਚਲੋ ਜੀ, ਹੁਣ ਜਾਣਾ ਬੱਚਿਆਂ ਨੇ, ਆਂਦੇ ਸੀ ਗੋਲ ਗੱਪੇ ਖਾਣੇ ਆ। ਹੁਣ ਜਾਂਦੇ ਸੀ ਗੋਲ ਮਾਰਕੀਟ ਗੋਲ ਗੱਪੇ ਖਾਣ ਲਈ। ਲਓ ਵੀ, ਖਾ ਲਏ ਸਾਰਿਆਂ ਨੇ ਪੀਜ਼ੇ ਵੀ, ਬਰਗਰ ਵੀ, ਹਨਾ? ਕਦੇ ਕਦੇ ਤਾਂ ਚਲੋ ਹਨਾ ਹੱਕ ਬਣਦਾ ਹੀ ਹੈ ਜਿੱਦੇ ਸ਼ਹਿਰ ਆਉਣਾ ਹੋਵੇ। ਬਾਕੀ ਅੱਜ ਨੂਰ ਦਾ ਜਨਮ ਦਿਨ ਸੀ, ਤਾਂ ਫਿਰ ਨੂਰ ਵੱਲੋਂ ਹੋ ਗਈ ਪਾਰਟੀ। ਨੂਰ ਦੀ ਫਰੈਂਡ ਵੀ ਆਈ ਹੋਈ ਹੈ, ਹਨਾ? ਤੇ ਹੁਣ ਅਸੀਂ ਜਿਹੜੀ ਘਰੇ ਪਾਰਟੀ ਕਰਨੀ ਬੱਚਿਆਂ ਨੂੰ, ਹਨਾ, ਉਹਦੇ ਲਈ ਆਪਾਂ ਲੈ ਲਈਏ ਸਮੋਸੇ। ਚਲੋ ਚੱਲਦੇ ਆਂ ਫਿਰ, ਠੀਕ ਹੈ। ਲੋ ਬਈ, ਖਰੀਦ ਲਿਆ ਸਾਰਾ ਸਮਾਨ ਤੇ ਹੁਣ ਆਪਾਂ ਚੱਲਦੇ ਆਂ ਘਰੇ। ਨੋਬਲ ਤੋਂ ਖਿਜਿਆ ਪਿਆ ਪੂਰਾ। ਕਿਵੇਂ ਨਾ, ਹੁਣ ਨਹੀਂ ਕੁਛ ਵੀ ਬੋਲਣਾ ਨੋਬਲ ਨੇ। ਹੁਣ ਨੋਬਲ ਖਿਜਿਆ ਪਿਆ।
ਆ ਗਏ, ਚੱਕੋ ਸਮਾਨ। ਹਾਂਜੀ, ਸਕਾਰਪੀਓ, ਅੱਛਾ ਚਲੋ ਵਧੀਆ ਵਧੀਆ, ਕੱਢੋ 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 ਸਮਾਨ। ਆਇਆ ਨਾ ਬੋਲੇ, ਸਮਾਨ ਕੱਢ ਲੈ ਗੁੱਡੇ। ਗੁੱਡਾ ਅੱਕਿਆ ਪਿਆ ਹੁਣ ਹੈ। ਕੰਮ ਤਾਂ ਫਿਰ ਮੁੰਡੇ ਨੇ ਕਰਨਾ, ਹੋਰ ਕਿਹਨੇ ਕਰਨਾਗਾ? ਹਾਂ ਹੂੰ ਲੋ ਵੀ ਆ ਗਏ ਸੀ ਘਰੇ। ਭਾਬੀ ਬਣਾ ਲਈ ਚਾਹ। ਚਾਹ ਕੇ ਕੌਫੀ?
ਕੌਫੀ ਪਾ ਕੇ ਲਈ ਆ ਤਿੰਨ ਪਾਉਚ ਤੇ।
ਕੌਫੀ ਬਣਾਈ ਹੈ, ਕੌਫੀ। ਹਾਏ ਹਾਏ, ਸ਼ਹਿਰ ਜਾ ਕੇ ਤਾਂ ਸੱਚੀ ਬੌਂਦਲ ਹੀ ਜਾਈਦਾ ਹਨਾ। ਚਲੋ ਜੀ, ਮੇਰਾ ਤਾਂ ਕੰਮ ਅਧੂਰਾ ਰਹਿ ਗਿਆ ਅੱਜ ਡਰਾਈ ਕਲੀਨ ਵਾਲਾ, ਪਰ ਨੂਰ ਦੇ ਜਨਮ ਦਿਨ ਦਾ ਸਮਾਨ ਅਸੀਂ ਲੈ ਆਂਦਾ ਗਾ ਹਨਾ, ਤੇ ਕਰਾਂਗੇ ਰਾਤ ਨੂੰ ਸੈਲੀਬ੍ਰੇਟ, ਠੀਕ ਹੈ। ਫਿਰ ਬਣਾਵਾਂਗੇ ਇੱਕ ਹੋਰ ਨਵਾਂ ਵਲੌਗ ਤੇ ਦਿਖਾਵਾਂਗੇ ਤੁਹਾਨੂੰ ਉਹ ਵੀ, ਠੀਕ ਹੈ। ਨੂਰ ਹੋਰੀ ਬੈਠੇ ਹੋਏ ਉੱਧਰ। ਨੋਬਲ ਅੱਜ ਥੋੜਾ ਜਿਹਾ ਨਾ ਵੀਰਿਆ ਪਿਆ, ਨੋਬਲ ਮੰਗਦਾ ਪਿਆ ਬੁਲਟ। ਨੋਬਲਾਂ ਦਾ ਹਾਂ ਹਾਂ ਹੁਣ ਮੈਂ ਯੂਨੀਵਰਸਿਟੀ ਦਾ ਸਟੂਡੈਂਟ ਆ, ਮੈਨੂੰ ਬੁਲਟ ਨਹੀਂ ਲੈ ਕੇ ਦਿੰਦੇ। ਕਹਿੰਦਾ ਮੈਂ ਜਾਣਾ ਆਉਣਾ ਹੁੰਦਾ ਨਾ। ਹੁਣ ਉੱਧਰ ਲੱਗਾ ਪਿਆ ਮਨਾਈ ਜਾਂਦਾ ਸਾਰਿਆਂ ਨੂੰ, ਮੈਂ ਬੁਲਟ ਲੈਣਾ, ਬੁਲਟ ਲੈਣਾ। ਤੇ ਤਾਂ ਹੀ ਮੈਂ ਤਾਂ ਫਿਰ ਇੱਧਰ ਆ ਗਈ ਸੀ। ਟੀ ਵੀ ਤੇ ਗਾਣੇ ਬੜੇ ਸੌਫਟ ਜਿਹੇ ਚੱਲ ਰਹੇ ਸੀ। ਹਾਂਜੀ ਚਲੋ ਠੀਕ ਹੈ ਜੀ, ਹਨਾ, ਪੀਨੇ ਆਪਾਂ ਹੁਣ ਕੌਫੀ ਦਾ ਕੱਪ ਤੇ ਮਿਲਾਂਗੇ ਫਿਰ ਆਪਾਂ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਨੂਰ ਦਾ ਕਰਨਾ ਆਪਾਂ ਬਰਥਡੇ ਸੈਲੀਬ੍ਰੇਟ ਰਾਤ ਨੂੰ, ਠੀਕ ਹੈ। ਉਹ ਵਲੌਗ ਫਿਰ ਮੈਂ ਬਾਅਦ ਚ ਬਣਾਉਂਗੀ, ਅੱਜ ਦਾ ਫਿਰ ਵਲੌਗ ਇੰਨਾ ਹੀ ਬਹੁਤ ਹੈ ਨਾ, ਕਾਫੀ ਟਾਈਮ ਹੋ ਗਿਆ। ਕੇਵਲ ਵੀਰ ਦਾ ਆਈ ਜਾਂਦਾ ਫੋਨ। ਹਾਂਜੀ ਚਲੋ ਠੀਕ ਹੈ ਜੀ, ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ, ਠੀਕ ਹੈ, ਕਿਉਂਕਿ ਹੁਣ ਅਸੀਂ ਮਨਾਉਣਾ ਨੂਰ ਦਾ ਬਰਥਡੇ ਰਾਤ ਨੂੰ, ਠੀਕ ਹੈ। ਤੇ ਕੱਲ ਨੂੰ ਆਪਾਂ ਮਿਲਾਂਗੇ ਫਿਰ ਨੂਰ ਦੇ ਬਰਥਡੇ ਵਾਲੇ ਵਲੌਗ ਦੇ ਵਿੱਚ। ਤਦ ਤੱਕ ਦੇ ਲਈ ਬਾਏ ਬਾਏ, ਰੱਬ ਰਾਖਾ।